ਟਣੇ ਆਹ ਨਾ ਗਿਤੇ ਨਾ ਨਾ ਇਹ ਅਗੇ ਨਹੀਂ ਮਾਨ ਪਲੀਜ਼ ਨਾ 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 ਰਾਜੇ ਨੋ ਨੋ ਬਹੁਤ ਅੱਛੇ ਬੱਚਿਓ ਪਲੀਜ਼ ਇਹ ਖੜੇ ਔਰ ਸਾਰੀਆਂ ਬੀਬੀਆਂ ਪੈਣਾ ਵੇਖਣਾ ਹੀ ਆ ਐਸੀ ਅਣਹੋਣੀ ਮੁੜ ਕੇ ਪੰਜਾਬ ਚ ਕਦੇ ਨਾ ਆਵੇ ਟਣੇ ਆਹ ਨਾ ਗਿਤੇ ਨਾ ਨਾ ਇਹ ਅਗੇ ਨਹੀਂ ਮਾਨ ਪਲੀਜ਼ ਨਾ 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 ਰਾਜੇ ਨੋ ਨੋ ਬਹੁਤ ਅੱਛੇ ਬੱਚਿਓ ਪਲੀਜ਼ ਇਹ ਕਿ ਦੁਨੀਆ ਤਾਂ ਫੇਰ ਆਪਾਂ ਨੂੰ ਬਾਅਦ ਦੇ ਵਿੱਚ ਇਹ ਕਹਿਣਾ ਪਵੇ ਕਿ ਮਿਲਿਆਨਾ ਚਮਕੀਲਾ ਜਦੋਂ ਰਾਗ ਰੰਗ ਮਹਿਫਲਾਂ 'ਚ ਗੀਤ ਬੈਣ ਪਾਉਣਗੇ ਤਰਾਨਾ ਉਹਨੂੰ ਰੋਊਗਾ ਮਿਲਿਆਨਾ ਦਿਲਸ਼ਾਦ ਜਦੋਂ ਰਾਗ ਰੰਗ ਮਹਿਫਲਾਂ 'ਚ ਗੀਤ ਬੈਣ ਪਾਉਣਗੇ ਤਰਾਨਾ ਉਹਨੂੰ ਰੋਊਗਾ ਆਓ ਬੋਲੀਆਂ ਸੁਣੋ ਪਲੀਜ਼ ਬੈਲੀਆਂ ਨੇ ਬੈਲ ਨਹੀਂ ਖੱਟਣੇ ਪਲੀਜ਼ ਜ਼ਰੂਰੀ ਆ ਗੀਤੇ ਮੈਂ ਸਾਰੀਆਂ ਪਰ ਤੂੰ ਮੇਰਾ ਪੁੱਤਾਂ ਵਰਗਾ ਵੀਰ ਹੈ ਇਹ ਖਾੜਾ ਬਹੁਤ ਬੀਬੀਆਂ ਪੈਣਾ ਸੁਣਨਾ ਹੀ ਹੈ ਬੋਲੀਆਂ ਦੇ ਨਾਲ ਇਹਦਾ ਐਂਡ ਕਰਾਂਗੇ ਰਾਜੇ ਬਹੁਤ-ਬਹੁਤ ਧੰਨਵਾਦ ਤੁਹਾਡਾ ਤੁਹਾਡਾ ਹੁਕਮ